ਦੋਸਤੋ, ਤੁਹਾਨੂੰ ਬੇਨਤੀ ਕਰਨ ਲੱਗੇ ਹਾਂ, ਫੇਰ ਕੱਲ੍ਹ ਨੂੰ ਇਸ ਗੱਲ ਨੂੰ ਹੋਰ ਵਧਾਇਆ ਚੜ੍ਹਾਇਆ ਜਾਂਦਾ। ਅਸੀਂ ਲੋਕ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਅੱਜ ਅਸੀਂ ਚੀਫ ਮਿਨਿਸਟਰ ਸਾਹਿਬ ਦੇ ਘਰੋਂ ਟਾਈਮ ਮਿਲਣ ਤੇ ਤਮਾਮ ਲੀਡਰਸ਼ਿਪ ਇੱਥੇ ਆਈ ਸੀ ਉਹਨਾਂ ਨੂੰ ਮਿਲਣ ਵਾਸਤੇ, ਜਿਸ 'ਚ ਸੀਐਲਪੀ ਲੀਡਰ, ਤਮਾਮ ਸਾਡੇ ਡਿਪਟੀ ਮੁੱਖ ਮੰਤਰੀ, ਸਪੀਕਰ, ਮਿਨਿਸਟਰ ਜਾਂ ਜਿਹੜੇ ਕੰਟੈਸਟਡ ਕੈਂਡੀਡੇਟਸ ਨੇ ਉਹੀ ਆਏ ਹੈ, 50, 60, 70 ਲੋਕ। ਸੋ ਹੁਣ ਪੌਣਾ ਘੰਟਾ ਤਕਰੀਬਨ ਹੋ ਗਿਆ ਅਸੀਂ ਬਾਹਰ ਖੜ੍ਹੇ ਹਾਂ। ਕਹਿੰਦੇ ਆ ਕਿ ਚੀਫ ਮਿਨਿਸਟਰ ਸਾਹਿਬ ਨੂੰ ਪੁੱਛਦੇ ਆ, ਕੋਈ ਕਹਿੰਦਾ ਦੋ ਬੰਦੇ, ਕੋਈ ਕਹਿੰਦਾ ਤਿੰਨ ਬੰਦੇ, ਕੋਈ ਕਹਿੰਦਾ ਪਿੱਛੇ ਹੋ ਕੇ ਖੜ੍ਹੇ ਹੋ ਜਾਓ। ਬੇਸਿਕਲੀ ਚਾਹੀਦਾ ਇਹ ਸੀਗਾ ਕਿ ਅਸੀਂ ਚੀਫ ਮਿਨਿਸਟਰ ਦੇ ਬਾਰ ਚ ਆਏ ਹਾਂ। ਕਿਸੇ ਦੇ ਘਰੇ ਵੀ ਕੋਈ ਜਾਂਦਾ, ਇਹ Punjab ਦੀ ਸੱਭਿਅਤਾ ਹੈ ਕਿ ਉਹਨੂੰ ਪਹਿਲਾਂ ਬਿਠਾਉਂਦੇ ਆ, ਫਿਰ ਉਹਨੂੰ ਪਾਣੀ ਚਾਹ ਪਿਆਉਂਦੇ ਆ। ਹੋ ਸਕਦਾ ਚੀਫ ਮਿਨਿਸਟਰ ਕਿਸੇ ਕੰਮ 'ਚ ਵਿਅਸਤ ਹੋਣ, ਸਾਨੂੰ ਘੰਟਾ ਲੇਟ ਮਿਲਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਜਿਸ ਤਰ੍ਹਾਂ ਦਾ ਵਤੀਰਾ, ਕਦੇ ਡੀਐਸਪੀ ਸਾਹਿਬ ਆ ਗਏ, ਕਦੇ ਐਸਐਚਓ ਸਾਹਿਬ ਆ ਗਏ, ਕਦੇ ਕੋਈ ਕਹਿੰਦਾ ਉਹ ਸਾਈਡ ਤੇ ਚਲੋ, ਉਹ ਐਲਐਮਜੀ ਉੱਥੇ ਲਾ ਕੇ ਬੈਠਤੀ ਹੈ ਕਿ ਜਿਵੇਂ ਅਸੀਂ ਕੋਈ ਕ੍ਰਿਮੀਨਲਸ ਆਏ ਹੋਈਏ। ਅਸੀਂ ਕੇਵਲ Punjab ਦੀ ਗੱਲ ਕਰਨ ਆਏ ਹਾਂ। ਕੁਝ ਅਹਿਮ ਮਸਲੇ Punjab ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਹੋ ਰਹੇ ਨੇ, ਜਾਣ ਬੁੱਝ ਕੇ ਕੁਝ ਲੋਕਾਂ ਨੂੰ ਟਾਰਗੇਟ ਆਪਦੀਆਂ ਨਾਕਾਮੀਆਂ ਲੁਕਾਉਣ ਦੀ ਖਾਤਰ ਕੀਤਾ ਜਾ ਰਿਹਾ ਹੈ। ਸੋ ਇਸ ਕਰਕੇ ਅਸੀਂ ਸਾਰੇ ਨਿਰੰਤਰ ਇੱਥੇ ਇਕੱਠੇ ਹੋ ਕੇ ਆਏ ਹਾਂ। ਹੁਣ ਜੇ ਕੋਈ ਸਾਨੂੰ ਬਿਠਾਉਣਾ, ਸਾਨੂੰ ਮਿਲਣਾ ਨਹੀਂ ਚਾਹੁੰਦਾ, ਸਾਨੂੰ ਇੱਕ ਮਿੰਟ ਬਾਈ, ਇੱਕ ਮਿੰਟ, ਕੋਈ ਗੱਲ ਨਹੀਂ, ਆਪਣਾ ਤਾਂ ਰੁਕ ਜਾਓ ਯਾਰ। ਜੇ ਸਾਨੂੰ ਕੋਈ ਮਿਲਣਾ ਨਹੀਂ ਚਾਹੁੰਦਾ, ਕੱਲ੍ਹ ਨੂੰ ਤੁਸੀਂ ਆਖੋਗੇ ਵੀ ਇਹ ਚੁਣੇ ਹੋਏ ਨੁਮਾਇੰਦੇ ਸੀ, ਇਹ ਕੀ ਕੀ ਗੱਲ ਕਰ ਰਹੇ ਨੇ। ਜਦੋਂ ਕੋਈ ਮਿਲਣਾ ਨਹੀਂ ਚਾਹੁੰਦਾ, ਫਿਰ ਅਸੀਂ ਹੁਣ ਇਹ ਮਨ ਬਣਾ ਰਹੇ ਹਾਂ ਕਿ ਅਸੀਂ ਇੱਥੇ ਬੈਠੀਏ, ਆਪਦੀ ਗੱਲ ਤਾਂ ਲੋਕਾਂ ਤੱਕ ਪਹੁੰਚਾਈਏ, ਅਸੀਂ ਕੀ ਗੱਲ ਕਰਨ ਵਾਸਤੇ ਇੱਥੇ ਆਏ ਹਾਂ। ਸੋ ਇਸ ਕਰਕੇ ਹੋਰ 5 ਮਿੰਟ, ਕਿਉਂਕਿ ਪੌਣਾ ਘੰਟਾ ਆਲਰੇਡੀ ਹੋ ਚੁੱਕਿਆ ਹੈ, 5 ਮਿੰਟ ਹੋਰ ਉਡੀਕਾਂਗੇ। ਜੇ ਮੁੱਖ ਮੰਤਰੀ ਸਾਹਿਬ ਨਹੀਂ ਮਿਲਣਾ ਚਾਹੁੰਦੇ ਤਾਂ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਬਿਨਾਂ ਕਾਨੂੰਨ ਨੂੰ ਹੱਥ 'ਚ ਲਿਆ, ਕਿਉਂਕਿ ਸਾਰੇ ਬਿਨਾਂ ਕਾਨੂੰਨ ਨੂੰ ਹੱਥ 'ਚ ਲਿਆ ਅਸੀਂ ਆਪਦਾ ਆਰਾਮ ਨਾਲ ਇੱਥੇ ਬੈਠ ਕੇ ਬੈਠਾਂਗੇ ਔਰ ਜਦੋਂ ਮੁੱਖ ਮੰਤਰੀ ਸਾਹਿਬ ਕੋਲੇ ਸਮਾਂ ਹੋਏਗਾ, ਸਾਨੂੰ ਸੱਦ ਲਏਗਾ ਤੇ ਅਸੀਂ ਗੱਲ ਕਰਾਂਗੇ, ਕਿਉਂਕਿ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਹੈ, ਅਸੀਂ ਕੰਧ ਟੱਪ ਕੇ ਤਾਂ ਜਾ ਨਹੀਂ ਸਕਦੇ। ਸੋ ਇਹੀ ਹੈ ਕਿ ਅਸੀਂ ਇੱਥੇ ਬੈਠਦੇ ਹਾਂ, ਜਦੋਂ ਮੁੱਖ ਮੰਤਰੀ ਸੱਦ ਲਏਗਾ ਉਦੋਂ। ਕਿਉਂ ਜੀ, ਦੱਸੋ ਜੀ ਸਾਰੇ।
ਬਿਲਕੁਲ ਠੀਕ ਹੈ।
ਓਨਾ ਚਿਰ ਫਿਰ ਹੋਰ 2 ਮਿੰਟ ਆਪਾਂ ਵੇਟ ਕਰ ਸਕਦੇ ਹਾਂ।
ਨਹੀਂ, ਠੀਕ ਹੈ।